ਸਤਿ ਸ਼੍ਰੀ ਅਕਾਲ ਬਾਈ ਜੀ। ਲੈ ਬਈ ਗੱਗੇ ਦਾ ਰਾਤ ਕੱਲ ਬੈਰਿੰਗ ਟੁੱਟ ਗਿਆ, ਉਹ ਕਰਿਆ ਬਦਲੀ, ਚੱਲਣੀ ਪਤਾ ਹੀ ਨਹੀਂ ਪਾਇਆ ਤਾਂ ਮੈਂ ਹੀ ਆ।
ਹੂੰ
ਲੈ ਵੀ ਡੈਡੀ ਇੱਕ ਵਾਰ ਚੁਕਾ ਦੇ, ਉੱਪਰ ਖਾ ਦੇ।
ਹਲਕੀ ਹੋਣੀ ਤਾਂ ਬਾਹਰ ਪਾਸੇ ਮੁੜ।
ਉਹ ਉੱਥੇ ਜੱਜਮੈਂਟ ਜੀ ਨਹੀਂ ਆਉਣੀ, ਵਿੱਚ ਪੈਣਾ ਚੱਕਰ
ਇਹੀ ਪੰਗਾ ਹੈ। ਕੱਢਿਆ ਕਿੱਦਾਂ ਮੈਂ?
ਇੱਕ ਫੜ ਲਾੜੀ ਮਾੜਾ ਜਿਹਾ ਖੋਲੇ ਲਵਾਂ ਇਹਨੂੰ। ਹੂੰ ਕੱਢਿਆ ਬਸ ਸਵੇਰ ਦਾ ਹੀ ਕੰਮ ਪਰ ਆ ਮੈਂ ਆ ਮੈਂ ਹੁਣ ਕਰ ਗਿਆ ਤਾਂ ਖੋਲ ਲੈਣੇ।
ਖੋਲ ਲਾ, ਖੋਲ ਲਾ।
ਮੈਂ ਤਾਂ ਕਸਾ ਕਰ ਖੁੱਲ੍ਹਾ ਹੱਡਾਂ ਦਾ ਤਾਂ ਹੀ ਪੈਣਾ ਵਿੱਚ ਤੇ।
ਉਹ ਮੈਂ ਬੈਰਿੰਗ ਪਾ ਕੇ ਕੱਸਤਾ ਮੈਂ।
ਇੱਕ ਹੋ ਕੇ ਪਿੱਛੇ ਪਿੱਛੇ ਪਿੱਛੋਂ ਕਰ ਲਾ।
ਆਹੋ।
ਕਿਹੜੇ ਥਾਂ ਦੀ ਮਸ਼ੀਨ ਹੈ?
ਹੂੰ ਸਨ ਬਾਈ ਸੱਤ ਦੀ।
ਕਿਹੜੇ ਥਾਂ ਦੀ ਮਸ਼ੀਨ ਹੈ? ਠੀਕ ਹੈ।
ਹੂੰ ਸੱਤ ਚ ਲਿਆਏ ਤੇ ਫੜ ਜਾ,
ਦੂਆ ਨਾਲ ਦੂਆ ਨਾਲ ਵੀ ਟਿਕਾ ਢਿੱਲਾ ਢਿੱਲਾ ਕਰੂੰਗਾ ਤਾਂ ਹੀ ਖੁੱਲੂਗਾ ਦੂਆ ਵੀ।
ਸੱਤ ਚ ਲਿਆਏ ਤੇ।
ਹਾਂ, ਉਹ ਉਹ ਤਾਂ ਨਟ ਤੋੜ ਤੋੜ ਲੈਣਾ ਉਹ।
ਚੱਲ ਨਹੀਂ ਟੁੱਟਦਾ, ਸਾਗਰ ਦੀ ਮਿੱਟੀ ਆਈ ਨਹੀਂ,
ਨਹੀਂ ਨਹੀਂ,
ਫਰਕ ਹੈ ਨਾ।
ਨਟ ਮਾਰ ਢਿੱਲਾ ਕਰ ਲਾ, ਆਪ ਹਟਾਉਣਾ ਉਹਨੇ।
ਉਹ ਬਹੁਤ ਕਸੂਤਾ ਜਾਣਾ ਅਟਕ ਗਿਆ ਯਾਰ ਉਹ।
ਟੈਕਨੀਕਲ।
ਲੈ ਜੀ,
ਫੜੀ ਉਰੇ ਮੜੇ।
ਪੈ ਗਿਆ ਭਾਈ, ਹੋ ਗਿਆ ਲੋਡ। ਮੈਂ ਕਿਹਾ ਹੁਣ ਕਸ ਨਟ ਹੀ ਫਿਰ ਚੱਲ। ਹਾਂ, ਬਸ ਠੀਕ ਆ। ਇਧਰ ਆ ਗਿਆ।
ਇਹ ਵੀ ਦੇ ਦੇ, ਛੱਡ ਦੇ, ਛੱਡ ਦੇ। ਇਹਨੂੰ ਗਰੀਸ ਲਾ ਦੀ ਬਾਹਰ ਨੂੰ ਵੀ,
ਹੂੰ ਲਾ ਤਾ ਹਾਂ, ਛੱਡ ਪਿੱਛੇ ਹੋ ਜਾ।
ਗਰੀਸ ਲਾ ਦੀ ਬੈਰ ਨੂੰ ਵੀ, ਵਰ ਕੇ ਲਾ ਦੀ।
ਲੋ ਬਾਈ, ਸੱਤ ਮਾਡਲ ਇੰਜਣ ਪਤਾ ਨੀ ਕਿਹੜਾ ਮਾਡਲ ਆ ਭਾਈ ਇਹ ਇੰਜਣ
ਹੈਂ, ਇੰਜਣ ਰੈਡੀ ਦੱਸੂ।
ਕਿੰਨਾ ਮਾਡਲ ਆ ਜੀ ਇਹ?
ਅੱਸੀ
ਬੱਲੇ,
ਅੱਸੀ ਦੇ ਵੀ ਇੱਕ।
ਇਹ ਸਾਡੇ ਨਾਲ ਵੀ ਪੁਰਾਣਾ, ਸਾਡੇ ਨਾਲ ਵੀ ਬਾਬਾ ਤੇਰੇ ਤੇ ਸਾਹ ਬੜਾ ਕਰਦਾ।
ਹੂੰ
ਹੂੰ ਜ਼ਿਆਦਾ ਡਾਟਾ ਪਤਾ ਵੀ ਨਹੀਂ ਤਾਂ
ਅੱਸੀ ਦੇ ਇੱਕ ਦੋ ਸੌ ਘੱਟੇ ਹੋਊਗਾ।
ਅੱਛਾ ਜੀ,
ਗੜਬੜੀ ਖੋਰ ਹੋ ਗਈ ਅੱਗੇ ਸਿਆ।
ਗਾਬੜ ਕਿਆ ਹੋਇਆ ਹੁਣ ਆਪਾਂ ਕਾਸੇ ਨੂੰ ਉਹਦੇ ਤੇ ਚੂੜੀ ਪੈਣੀ ਜੀ, ਚੂੜੀ ਪਹਿਲਾਂ ਪਾਉਣੀ ਦੀ ਹੈ।
ਨਹੀਂ, ਉਹ ਜੱਸੀ ਆ ਰਹੀ। ਹਾਂ, ਬਣੀ ਫਿਰਦੇ ਮਿਸਤਰੀ
ਉਹ ਫਿਰ ਹਾਂ, ਹੁਣ ਏਦਾਂ ਪੈ ਜਾਊਗੀ ਚੂੜੀ? ਨਹੀਂ ਪੈਣੀ। ਇਹਨੂੰ ਬਾਹਰ ਹਲਕਾ ਕੱਢ ਬਾਹਰ, ਹਲਕਾ ਜਿਹਾ ਬਾਹਰ ਕਰ ਲਾ, ਫਿਰ ਚੂੜੀ ਪੈ ਜਾਣੀ।
ਲੈ ਕਰੀ ਮੜੇਗਾ।
ਤੂੰ ਪਿੱਛੇ ਕਰਨਾ ਤਾਂ ਨਿਕਲਣਾ ਵੀ ਔਖਾ ਹੋ, ਧੱਕੇ ਨਾਲ ਦਾ ਪਾਇਆ।
ਖੜ ਜਾ।
ਛੁੱਟੀ ਹੈ
ਛੁੱਟੀ ਓ ਛੁੱਟੀ ਆ, ਇਹ ਤਾਂ ਸ਼ਾਮ ਤੱਕ ਆ ਹੋਣੀ ਆ।
ਵੀ। ਐ ਕਰ ਇੱਧਰ ਨੂੰ ਹੁਣ ਪਾਈ ਚ ਦੇਖ ਤਾਂ ਪੈ ਜਾਣਾ। ਹਾਂ, ਪੈ ਜਾਣਾ, ਪੈ ਜਾਣਾ,
ਛੁੱਟੀ ਆ ਜੀ। ਹੋ ਗਈ ਭਾਈ ਹੁਣ
ਹੋਰ ਪੈਣਾ ਹੈ ਤਾਂ ਲੰਬਾ ਹੋਣਾ।
ਘੁਮਾਈ ਨਾ ਰੈਡੀ ਆ। ਸੱਟ ਮਾਰਾਂ ਨਾ ਇਹਦੇ ਪਰ।
ਹੌਲੀ ਹੱਟ ਮਾਰੀ।
ਕੋਈ ਉਹ ਚੀਜ਼ ਲਿਆ ਉਰ ਤੇ ਲੱਭੀ ਹੋਇਆ ਬੇੜ। ਲਓ ਜੀ, ਮਿਸਤਰੀ ਬਹੁਤ ਦੂਰ ਤੇ ਬੁਲਾਇਆ ਭਾਈ ਇਹ ਮਿਸਤਰੀ ਬਹੁਤ ਦੂਰ ਤੇ ਬੁਲਾਇਆ।
ਹਾਂ,
ਮੈਂ ਕਿਹਾ
ਪਹਿਲੀ ਵਾਰ ਵੱਟੀ ਆ, ਭਰੋਸਾ ਤਾਂ ਕਿਸੇ ਨੂੰ ਹੈ ਨਹੀਂ ਵੀ ਚੱਲ ਚੱਲ ਜੀ।
ਨਟ ਪੈਣਾ ਪਿੱਛੇ ਤੇ,
ਹੂੰ
ਨਟ ਪਰੇ ਸੱਟ ਮਾਰ ਲਾ, ਨਹੀਂ ਪੈਣਾ।
ਯਾਰ ਹੱਥੇ ਪੱਟਣਾ ਛੁੱਟੀ ਨਹੀਂ।
ਛੁੱਟੀ। ਚਲੋ ਬਾਈ, ਦਿਖਾਉ ਸਮਝਾ ਕਾਸ ਹੋ ਗਈ, ਇਹ ਤਾਂ ਲੰਬਾ ਕੰਮ ਆ ਹਲੇ।
ਇਹ ਇਹ ਸ਼ਾਮ ਤੱਕ ਆ ਦੂੰ।
ਹੂੰ ਚਲੋ ਮੈਂ ਤਾਂ ਸ਼ਾਮ ਨੂੰ
ਸ਼ਾਮ ਨੂੰ, ਸ਼ਾਮ ਦਾ ਸਵੇਰ ਦਾ ਪੱਟਣ ਲੱਗਿਆ ਹੋਇਆ,
ਇੱਕ ਵੱਜ ਗਿਆ,
ਇੱਕ ਵੱਜ ਗਿਆ ਮਤਲਬ ਛੇ, ਇੰਨਾ ਕੁ ਟਾਈਮ ਤਾਂ ਲੱਗੇ ਜਾਣਾ।
ਛੇ ਘੰਟੇ ਹੋਰ ਆ।
ਉਹੀ ਕੰਮ ਨਾ ਅੱਗੇ ਹੋਏ ਵੀ ਟੋਕਰਾ ਨਟਾਂ ਦਾ ਹੀ ਵੱਜ ਵੀ ਸਾਡੇ।
ਜਿਹੜੇ ਹਿਸਾਬ ਨਾਲ ਤੂੰ ਪਾ ਰਿਹਾ ਗਰਾਰੀਆਂ ਜੀ ਤੇ ਛੱਡ ਦੇਣੀ ਅੱਧੀਆਂ।
ਚੱਲ ਖੜਕਾ ਤਾਂ ਹੋਊਗਾ ਜੀ।
ਲਿਆ
ਉਹ ਐਕਚੁਅਲੀ ਇਹ ਇਹ ਵੀ ਇ- ਇੱਧਰ ਨੂੰ ਹੋਣਾ ਮਾੜਾ, ਮੈਂ ਕਹਿੰਦਾ ਹਨਾ।
ਕਿਹੜਾ
ਮੈਂ ਰੋਟੀ ਖਾ ਲਵਾਂ।
ਆ ਦੇਖ ਤੇਰਾ ਬਾਹਰ ਆ, ਉਹ ਦੇਖ ਇੱਧਰ ਨੂੰ ਹੋਣਾ ਤਾਂ ਹੀ ਕਹਾ ਹੋਊਗਾ ਵੀ ਤਾਂ।
ਇਹਦਾ ਇਹੀ ਹੋ ਜਾਣਾ,
ਤੈਨੂੰ ਉਹੀ ਕਹਿਣਾ ਮੈਂ, ਐ ਹੋਣਾ। ਕਰ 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 ਮਾਰ ਜ਼ੋਰ, ਹਾਂ ਕਰ ਅੰਦਰ ਕਰ। ਉਹ ਨੰਡਾ ਨੂੰ ਪੂਰਾ ਕਰ ਲਾ, ਫਿਰ ਆਪੇ ਕਾ ਹੋਣਾ ਇਹਨੇ।
ਸੱਟੇ ਵੱਜਣੀ ਇਹਦੇ ਪਰ ਤਾਂ।
ਸੱਟ ਮਾਰ ਲਾ। ਆ ਨਟ, ਆਹ ਨਟ ਪੂਰਾ ਕਰ ਲਾ ਆਪਣਾ, ਇਹਨੇ ਬਾਹਰ ਆ ਜਾਣਾ, ਉਹਨੇ ਅ- ਅੰਦਰ ਜਾਣਾ ਇਹਨੇ।
ਹਾਂਜੀ, ਮੇਰਾ ਸ਼ਾਸਤਰ
ਸ਼ਸਤਰ। ਚਲੋ ਜੀ, ਟਕ ਟਕ ਸ਼ੁਰੂ ਕਰੋ।
ਵੱਜਦੇ ਨੇ।
ਬਾਕੀ ਬੁਲਾਉਂਦੇ ਭਾਈ ਮਲਕੀਤ ਸਿੰਘ, ਉਹ ਕਰੂਗਾ ਹੱਲ।
ਉਹਨੂੰ ਬੁਲਾ
ਮਿਸ਼ਨ ਫੇਲ ਹੋ ਗਿਆ, ਦੁਬਾਰਾ ਕੱਢ ਲਈ ਬਾਹਰ
ਆ ਨਹੀਂ ਲੋਟ ਆਈ ਯਾਰ,
ਇਹਨੂੰ ਬਾਈ। ਉਹ ਤਾਂ ਕਿਆ ਹੁੰਦਾ, ਉਹ ਲੋਕ ਤਾਂ ਇਹ ਜੋਰੇ ਮਾਰ ਲਿਆ, ਅੱਧਾ ਭੋਰਦਾ ਉਹ।
ਲੋਕ ਜਾਂਦਾ ਸਿੱਧਾ।
ਹੂੰ
ਹਾਂਜੀ,
ਦੁਬਾਰਾ ਫਿਰ ਮੈਂ ਹੁਣ
ਲੋ ਆ ਲੋਟ ਨਹੀਂ ਆਉਂਦਾ ਕਿਉਂਕਿ ਲੈ ਬਈ ਹੁਣ ਆ ਗਿਆ ਨਾ ਫਿੱਟ।
ਹੋ ਗਿਆ ਫ੍ਰੀ ਹੁਣ।
ਹਾਂਜੀ,
ਉਹ ਮੂਹਰੇ ਤੇ ਵੀ ਕਰੋੜ ਕਰ ਲਾ ਹੁਣ ਮਾੜ ਜਾ।
ਆ ਨਟ ਵੀ ਪਾਏ ਦਵਾਂ।
ਇਹ ਪਾ ਲਾ ਹੁਣ, ਇਕੱਠਾ ਹੀ ਕਰਨਾ।
ਉੱਥੇ ਨਹੀਂ ਯਾਰ ਕੁਝ ਵੀ ਪੈਂਦਾ।
ਉੱਤੇ ਫੇਰ ਹੱਥ ਪਾਉਂਗਾ, ਹੱਥ ਨਹੀਂ ਪੈਂਦਾ ਉੱਥੇ ਯਾਰ। ਲੈ ਵੀ ਹੁਣ ਉਮੀਦ ਆ ਪੂਰੀ ਸਾਨੂੰ ਵੀ ਇਹ ਫਿੱਟ ਹੋ ਜਾਊਗਾ।
ਨਹੀਂ ਤਾਂ ਕੱਲ ਦੀ ਉਹ ਉਹ ਘਰਦਿਆਂ ਨੇ ਇੱਕ ਪਰਸੈਂਟ ਨਹੀਂ, ਉਹ ਕਹਿੰਦੇ ਕਿਸੇ ਨੂੰ ਬੁਲਾ ਲਾ, ਅਹ ਹੋਣਾ ਨਹੀਂ ਕੁਛ।
ਬੁਲਾ ਤਾਂ ਲਿਆ ਮੈਨੂੰ ਯਾਰ ਤਾਂ।
ਤੇ ਗੱਗਾ ਬੁਲਾਇਆ ਭਾਈ।
ਬਸ ਅਸੀਂ ਖੋਲ ਲਈ ਦੁਬਾਰਾ ਫਿਰ ਕੇ। ਐਂ ਤਾਂ ਨਹੀਂ ਕਿਹਾ ਮਿਸਤਰੀ ਨੂੰ ਬੁਲਾ ਲਾ। ਬਸ ਫੇਰ ਠੀਕ ਹੈ।
ਮੈਂ ਕਿਹਾ ਤਾਂ ਮਿਸਤਰੀ ਨੂੰ ਤਾਂ ਇਹ ਤਾਂ ਹੁਣ ਇਹ ਤਾਂ ਹੁਣ ਰਾਤ ਦੇਖੇ ਭਾਈ।
ਬਲੈਕ ਹੀ ਆ ਟੂ ਹੈ, ਬਲੈਕ ਹੀ ਹੈ, ਬਲੈਕ ਹੀ ਆ ਟੂ। ਬਸ ਕਿਆ ਤੀ ਉਹ ਹੈ, ਕੋਈ ਨਹੀਂ ਫਿਲਮ ਅੱਜ ਕੱਲ੍ਹ ਯਾਰ।
ਹੂੰ ਅਸੀਂ ਵੀ ਕਹਿੰਦਾ ਨਸ਼ੇ ਨਹੀਂ ਕਰਨੇ ਚਾਹੀਦੇ।
ਸਾਰੀ ਫਿਲਮ ਮੁੱਕੀ ਗਿਆ, ਹੱਸ ਵੀ ਹੱਸ ਵੀ ਨਹੀਂ ਕਹਿੰਦਾ ਲਵਪ੍ਰੀਤ। ਇਹ ਕਿਆ ਸਿੱਖਿਆ ਮਿਲੀ?
ਆਹੋ ਨਾ ਭਰੀ।
ਕਹਿੰਦਾ ਨਸ਼ੇ ਨਹੀਂ ਕਰਨੇ ਚਾਹੀਦੇ ਜੀ।
ਹਾਂ, ਉਹ ਪਾਤਾ ਹੈ ਡੇਢ ਸੌ ਰੁਪਏ,
ਮੈਂ ਕਿਹਾ ਠੀਕ ਹੈ ਜੀ। ਮੈਂ ਅੱਗੇ ਅੱਗੇ ਤੈਨੂੰ ਫਿਲਮ ਦਿਖਾਉਣੀ ਕੋਈ ਵੀ।
ਡੇਢ ਸੌ ਰੁਪਏ ਪਾਤਾ ਪਾਣੀ।
ਸਿੱਖਿਆ ਮਿਲੀ ਭਾਈ ਫਿਲਮ ਚੋਂ ਬਈ ਨਸ਼ੇ ਨਹੀਂ ਕਰਨੇ ਚਾਹੀਦੇ।
ਨਸ਼ੇ। ਹਾਂ,
ਨਸ਼ੇ ਤਾਂ ਉਹ ਵੀ ਨਹੀਂ ਚਾਹੀਦੇ ਕਰਨੇ, ਸਿੱਖਿਆ ਦੀ ਕੀ ਗੱਲ ਹੈ।
ਅਭੀ ਅੱਜੇ ਪਤਾ ਲੱਗਿਆ ਤੁਹਾਨੂੰ ਫਿਲਮ ਦੇ।
ਫਿਲਮ ਚੋਂ ਸਿੱਖਿਆ ਮੈਂ ਤਾਂ ਇਹ ਲ- ਲੱਗੀ ਨਹੀਂ ਵੀ ਕਿਸੇ ਪਾਸੇ ਮਿਲਦੀ ਸਿੱਖਿਆ ਇਹ।
ਜੈਸੀ ਕਰਨੀ ਵੈਸੀ ਭਰਨੀ, ਐ ਸਿੱਖਿਆ ਮਿਲਦੀ ਹੈ।
ਲੈ ਜੀ, ਜੈਸੀ ਕਰਨੀ ਵੈਸੀ ਭਰਨੀ ਹੈ।
ਇਹੀ ਦੀ ਅੱਗੇ
ਸਿੱਖਿਆ ਨਹੀਂ ਪਤਾ, ਫਿਲਮ ਵਧੀਆ ਦੀ, ਬਸ ਇੰਨਾ ਪਤਾ ਮੈਨੂੰ ਤਾਂ।
ਬਸ ਬਾਜੀ ਵਾ।
ਹਾਂ, ਤਾਂ ਦੂਈ ਦਿਖਾਈ ਮੈਂ ਸ਼ੈਤਾਨ ਤੁਹਾਨੂੰ ਰਾਤ ਵੀ ਦੇਖਣੀ ਸ਼ੈਤਾਨ ਆਪਾਂ ਨੂੰ।
ਕਿਹਨੂੰ? ਅੱਛਾ,
ਉਹ ਸ਼ੈਤਾਨ ਹਿੰਦੀ ਵਾਲੀ ਹੈ ਨੀ ਸ਼ੈਤਾਨ।
ਅੱਜ ਚੱਲਦੇ ਆ
ਉਹ ਰੋਜ਼ ਕਿਤੇ ਮਿਲ ਲਾ। ਉਹ ਇੱਕ ਰਾਤ ਬਹੁਤ ਕੱਢਣੀ ਆ, ਘਰ ਦੇ ਜਦੇ ਗਲ ਪੈ ਜਾਂਦੇ ਵੀ ਕਿੱਥੇ ਤੇ।
ਬਾਜੀ ਬਸ। ਹੂੰ ਹਜੇ ਤੱਕ ਚੱਲੀ ਜਾਂਦੀ ਆ ਉਹ ਉਹ ਰਿਮਾਂਡ ਪਰ ਹਜੇ ਤੱਕ ਲਈ ਜਾਂਦੇ ਹੈ ਕਿ
ਹੋਰ ਕਿਆ।
ਫਿਲਮ ਦੇਖਣੀ ਕਹਿੰਦੇ ਕੋਈ ਚੱਜ ਦੀ ਦੇਖੋ, ਵਾਕਿਆ ਹੀ ਦੇਖ ਕੇ ਆਏ।
ਉਹ ਬਸ ਹੁਣ ਪੰਜਾਬੀ ਫਿਲਮਾਂ ਹੈ ਉਹ ਇਹੋ ਜਿਹੀਆਂ, ਕਿਆ ਕਰੀਏ।
ਪੰਜਾਬੀ ਫਿਲਮਾਂ 'ਚ ਹੋਰ ਹੈ ਕਿ ਅੱਗੇ ਹੁਣ ਤੈਨੂੰ ਕਰਾ ਵੀ ਕਸ ਹੋ ਜੂਗੀ।
ਮੈਨੂੰ ਪੂਰੀ ਉਮੀਦ ਆ ਤੇਰੇ ਕੋਲ।
ਚੱਲ ਕੋਈ ਤਾਂ ਹੋਇਆ।
ਇਹਨੂੰ ਕਿਸੇ ਨੂੰ ਨੱਸ ਗਿਆ ਯਾਰ।
ਪੱਟ ਮੈਂ ਸਾਰੀ ਲਈ ਤੀ ਨਾ ਨਾਲ ਇੱਕ ਬੈਰਿੰਗ ਨੇ ਦੇ ਲੱਗੇ ਕਿ ਕਿੰਨੇ ਨਟ ਖੁੱਲਣੇ। ਬੈਰਿੰਗ ਨੂੰ ਤਾਂ ਦੋ ਮਿੰਟ ਲੱਗੇ ਆ।
ਚੱਲ ਕੋਈ ਨਾ। ਸ਼ੈਤਾਨ ਲੋ ਜੀ ਚੌਵੀ ਲੈ ਵੀ ਇਹ ਆਹ ਹੁਣ ਚੌਵੀ ਚ ਪੈ ਗਈ।
ਉਹ ਵੀ ਜੇ
ਅੱਠ ਇੱਕ ਚੌਵੀ, ਅਠਾਰਾਂ ਇੱਕ ਚੌਵੀ।
ਅਠਾਰਾਂ ਇੱਕ ਚੌਵੀ ਕਿਆ ਗਏ।
ਖੋਲੀ ਪਰ ਲਿਖਿਆ ਹੋਇਆ ਤਾਂ
ਅੱਛਾ
ਹੁਣ ਇਹ ਵੀ ਜਾਂ ਦੋ ਹਜ਼ਾਰ ਰੁਪਇਆ ਹੱਠ ਆਊਗਾ ਫਿਰ ਯਾ ਕਰੂੰਗੇ ਲੋਕ।
ਲੈ, ਜਿਹੜੇ ਹਿਸਾਬ ਨਾਲ ਡੰਗਰ ਕਰਦੇ ਨੇ ਮਟੇ ਦੇਣਾ ਛੇਤੀ। ਉਹ ਉਹ ਦਿੱਤਾ ਇਹ ਦੋ ਮਹੀਨੇ ਹੋਏ ਆ, ਝਾੜ ਵੀ ਦਿੱਤਾ ਉੱਪਰ ਤੇ।
ਪੁਰਾਣੇ ਦੇਖਦਾ ਹਨਾ, ਉਹ ਮੋਟਰਾਂ ਪਰ ਨਾਂ ਲਿਖੇ ਵੇ, ਉਹ ਹੁਣ ਤੱਕ ਦੇਖਦੇ ਆ।
ਉਹ ਹੱਥ ਪੱਲੇ ਤੇ ਦੂਰ, ਉਹ ਉੱਪਰ ਹੁੰਦੇ ਤੇ ਉਹ ਉੱਚੀ ਜਗ੍ਹਾ ਹੁੰਦੇ ਤੇ।
ਜਾਂ ਸੀਮਿੰਟ ਦਾ ਫਰਕ ਆ ਜਾਂ ਕਿਆ ਫਰਕ ਆ? ਫਰਕ ਆ ਵੀ ਯਾਰ, ਖੁੱਲੀਆਂ ਵੀ ਹੈਗੇ ਤੇ ਨਾਮ ਆ। ਆ ਖੁੱਲੀਆਂ ਦਾ ਰੰਗੇ ਹੋਰ ਤਰ੍ਹਾਂ ਦਿਖਦਾ ਜੀ।
ਆਹੋ, ਹੁਣ ਚ ਬੱਚੇ ਪਰ ਲਿਖਿਆ ਪਿਆ ਪਤਾ ਨਹੀਂ ਨੱਬੇ ਦਾ।
ਹਾਂ ਫਿਰ ਆ ਖੁੱਲੀ ਰੰਗੇ ਹੋਰ ਤਰ੍ਹਾਂ ਹੋ ਗਿਆ।
ਉਹ ਬਸ ਇਹ ਸਵਾਹ ਪਾਈ ਨੇ ਸੀਮਿੰਟਾਂ 'ਚ,
ਸੀਮਿੰਟ ਚ ਪਤਾ ਨੀ ਕਾਰੀ ਹੈ ਨਹੀਂ। ਸਾਹ ਕਾਲਾ ਰੰਗ ਹੁੰਦਾ, ਸਾਹ ਕਾਲਾ ਐਨ।
ਸੀਮਿੰਟ 'ਚ ਸਵਾਹ,
ਸਵਾਹ ਚ ਸੀਮਿੰਟ
ਸਵਾਹ 'ਚ ਸੀਮਿੰਟ।
ਛੁੱਟੀ ਹੈ ਆ ਬਾਈ।
ਹੇ ਪ੍ਰਭੂ,
ਨਟ ਫੇਰ ਗਲਤ ਕਸਤੇ ਘਰ ਦੇ ਠੀਕ ਕਹਿੰਦੇ ਬਾਈ, ਮਿਸਤਰੀ ਸੱਦ ਲੈ।
ਉਹ ਨਹੀਂ
ਕਰਨਾ ਤੁਸੀਂ ਆਪੇ ਘੰਟਾ ਫਾਲਤੂ ਸੀਗਾ।
ਕਿਉਂ ਹੋਰ ਕਿਆ ਫਿਰ, ਇਹਦੇ ਯਾਰ ਇਹਦੇ ਨਟਾਂ ਦਾ ਫਰਕ ਆ।
ਉਹ ਬੜਾ ਛੋਟਾ ਯਾਰ ਇਹ।
ਹਾਂ ਹੋਰ ਕਿਆ,
ਚਲੋ ਫਿਰ ਵਾਪਸ।
ਪੁੱਠਾ ਹੀ ਲੋਟ ਹੱਥ ਆਉਣਾ ਤਾਂ ਸਿੱਧਾ ਆ ਜਾਣਾ।
ਦੂਆ ਵੀ ਖੋਲ ਇਕੱਠਾ।
ਲੱਗਿਆ ਉਹ ਵੀ ਛੋਟੀ ਜਿਹੀ ਹੈ।
ਛੋਟੇ ਹੀ ਆ।
ਕਿਸੇ ਡਾਕਟਰ ਨੂੰ ਸੱਦਣਾ ਪੈਣਾ। ਹੈਂ। ਪਾਇਆ ਕਿੱਕਣਾ ਆਪਾਂ ਨੇ
ਲਓ ਜੀ, ਮੇਰੀ ਬਦੌਲਤ ਮਿਸ਼ਨ ਪਾਸ ਹੋਇਆ।
ਮਿਸ਼ਨ ਪਾਸ।
ਮੈਂ ਮਿਸਤਰੀ ਆਇਆ ਦੇਖੋ ਜੀ, ਤਾਂ ਹੋਇਆ, ਨਹੀਂ ਨਹੀਂ ਤਾਂ ਹੋਣਾ ਹੈ।
ਨਹੀਂ ਤਾਂ ਹੁਣ
ਦੱਸ ਦੇ ਝੂਠ ਹੋ।
ਨਾ ਸੱਚ ਹੈ, ਜੋ ਕਹੂੰ ਜੋ ਕਹੂੰਗਾ ਸੱਚ ਕਹੂੰਗਾ।
ਦੇਖੋ ਜੀ, ਐ ਕਰਤੀ ਰੈਲੀ ਆਪਾਂ ਨੇ।
ਧੱਕ ਲੱਗਦੀ ਹੈ।
ਹਾਂ ਧੱਕਾ ਲਾ ਦਿਆਂ, ਧੱਕਾ ਥੋੜੀਆਂ ਆ ਦੇ ਆ ਲੱਗਦੀ ਆ ਤੇ ਇੱਕ ਇੱਕ ਚੂੜੀ ਢਿੱਡ ਕਰਨ ਵਾਲੀ ਆ ਜੀ।
ਉਹ ਫਿਰ ਨਾ ਕਿ ਹੁਣ ਟੁੱਟਿਆ ਹੋਦਾ ਬੈਰਿੰਗ, ਮੈਂ ਕਸੀ ਗਈ ਆ। ਇਹ ਤਾਂ ਹੁਣ ਜੇ ਜ਼ਿਆਦਾ ਹੀ ਆਵਾਜ਼ ਕਰਨ ਲੱਗੀ ਫਿਰ ਪਤਾ ਲੱਗਿਆ ਵੀ।
ਆ ਫਿਰ ਹੁਣ ਇੱਕ ਵਾਰ ਸੈਟਿੰਗ ਤਾਂ ਹੋਣੀ ਆ ਫਿਰ ਦੁਬਾਰਾ ਇਹਦੀ।
ਹੂੰ
ਤੂੰ ਐ ਹੋਊਗਾ ਸੈਟਿੰਗ ਦੂਈ ਆ ਗਈ ਸੈੱਟ, ਬੌਖੀ ਲਿਆਂਦੀ ਲੋਟ ਅਸੀਂ।
ਹੂੰ ਬਹੁਤ ਜੀ ਬਹੁਤ ਪੈਸੇ ਦੇਣੇ ਚੰਗੇ ਆ ਨਾਲੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਪਰ ਫਿਰ ਵੀ ਬਾਈ ਹੱਥ ਲਾਏ ਤਾਂ ਪਤਾ ਲੱਗ ਗਿਆ।
ਉਹ ਚੱਲ ਐ ਤਾਂ ਹੀ ਪਤਾ ਲੱਗੂਗਾ ਹੁਣ ਗਾਹਾਂ।
ਪਹਿਲਾਂ ਤਾਂ ਮੈਨੂੰ ਐਂ ਵੀ ਬੈਰਿੰਗ ਪਿੱਛੇ ਨੂੰ ਨਿਕਲਣਾ ਹੈ।
ਹੁਣ ਪਿੰਡ ਮਾ ਜਿਹਦੇ ਵੀ ਇਹੋ ਜਿਹਾ ਕੰਮ ਹੁੰਦਾ
ਮੈਨੂੰ ਨਾ ਸੱਦਿਓ ਭਾਈ, ਨਾ ਭਾਈ, ਸਾਰੀ ਸਵੇਰ ਤੇ ਹੀ ਲੱਗਿਆ ਪਿਆ ਮੈਂ ਤਾਂ ਇਹਨੂੰ।
ਮੂਰਲੀ ਗਿੱਲੀ
ਚੱਲ ਆਇਆ ਤਾਂ ਮਾੜੀ ਮੋਟੀ ਨੌਲੇਜ ਰੱਖਣੀ ਚਾਹੀਦੀ ਆ ਕਿ ਨਹੀਂ?
ਜਾ ਜਾ
ਅੱਜ ਵਿਹਲੇ ਤੇ ਮੈਂ ਕਿਹਾ ਚੱਲ ਅੱਜ ਤੇਰੀ ਉਹ ਬੋਲਤੀ ਬੰਦ ਕਰਦੇ ਆ। ਲੋ ਬਈ ਹਰਸ਼ ਵੀ ਨੇ ਇਹਦੇ ਕਰਕੇ ਤੂੰ ਤਲਵਾ ਰਹੇ ਆ। ਉਹ ਦੇਖ ਹੈ ਤੂੰ ਤਾਂ ਫਾਇਦਾ, ਹਾਂ
ਟੋਕਰੀਆਂ ਫਾਇਦਾ ਜੀ, ਫਾਇਦਾ
ਫਾਇਦਾ ਕਿ ਨਹੀਂ?
ਬਹੁਤ ਫਾਇਦਾ ਜੀ।
ਥੋੜਾ ਜਿਹਾ ਤੂੰ ਤਾਂ ਸੱਤ ਬਣ ਗਈਆਂ।
ਬੱਲੇ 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 ਬੱਲੇ।
ਹੋਰ
ਇਹਦੇ ਜਿੰਨੀਆਂ ਬਣੇ ਹੁੰਦੀਆਂ ਘੱਟ ਐ, ਯੂਜ਼ ਬਹੁਤ ਹੁੰਦੀਆਂ।
ਹੋਰ ਕਿਆ, ਹੁਣ ਗੋਹੇ ਨੂੰ ਵੀ ਲੱਗੀ ਹੋਈ ਤੇਰੇ ਸਾਹਮਣੇ।
ਦੋ ਗੋਹੇ ਲੱਗਣੀਆਂ, ਇੱਕ ਦੋ ਨੂੰ ਲੱਗਣੀਆਂ, ਇੱਕ ਬੜਾ ਛੋਟਾ ਵੀ ਸਾਈਜ਼ ਬਣਨਾ ਪੈਣਾ।
ਉਹ ਲੱਕੜਾਂ ਨੂੰ ਪਈ ਆ, ਇੱਕੋ ਟੋਕਰਾ ਕਰੀ ਪਿਆ। ਇੱਕੋ ਹਾਂ ਉਹ ਤੂੜੀ ਵਾਲਾ ਪਿਆ, ਛੋਟਾ ਪਿਆ।
ਹੂੰ।
ਕਸਾਈ ਚਾਰ ਦੀ ਆ ਸਾਲ ਚ, ਸੱਤ ਬਣ ਗਈਆਂ ਸਾਲ ਸਾਲ ਬਣ ਸਾਲ ਲੰਘ ਗਿਆ।
ਚਾਰ ਦੀ ਆ ਜੀ। ਹਾਂਜੀ, ਇਹ ਸੱਤ ਦੀਆਂ ਸੱਤ ਹੋਣੇ ਆ ਜੀ।
ਹਾਂਜੀ, ਦੇਖ ਤਾਂ ਡੈਡੀ
ਕੋਈ ਵਿਆਹ ਸ਼ਾਦੀ ਅਜੇ ਕਰਦਾ ਜੀ, ਉੱਥੇ ਉੱਥੇ ਜਾਣਾ ਪੈ ਜਾਂਦਾ ਫਿਰ। ਧੱਕਾ ਮਾਰੀਆਂ ਹਟਕਣ ਵਾਲੀ ਇਹਦੀ, ਬਾਕੀ ਠੀਕ ਆ,
ਕਰਦੇ ਪਾ।
ਹੂੰ ਕਬ
ਬਾਕੀ ਮਸ਼ੀਨ ਨਹੀਂ ਹਿਲਦੀ ਹੈ। ਆ ਧੱਕਾ ਦੇਖੋ,
ਆਹ ਥੋੜੀ ਜ਼ਿਆਦਾ
ਹਾਂ ਹਲਕੀ ਜਿਹੀ, ਜ਼ਿਆਦਾ ਨਹੀਂ ਹੈਗੀ।
ਕੋਈ ਨੀ ਕਰ ਦਿੰਦੇ ਆ।
ਬਾਕੀ ਤੇਲ ਬਾਰੇ ਵਿੱਚ ਹੀ ਦੇ
ਪਾਤਾ ਉਹਦੇ ਵਿੱਚ ਤਾਂ ਆਹ ਭਰਤੀਆਂ ਮੈਂ।
ਸਭ ਕੁ ਕਰਤਾ ਜੀ ਫਿੱਟ ਐਨ।
ਆ ਜਿਹੜੇ ਖਾਲੀ ਹੋਏ ਆ।
ਕਿਹੜੇ ਉਹ ਨਹੀਂ, ਠੀਕ ਆ ਬਸ, ਹੁਣ ਤਾਂ ਨਵੀਂ ਲਿਆਉਣੀ।
ਛੁੱਟੀ ਹੈ।
ਠੀਕ ਆ।
ਸੱਤ ਦੀ ਆ। ਕਿੰਨੇ ਸਾਲ ਹੋ ਗਏ ਡੈਡੀ? ਤੇਰਾਂ ਤੇ ਸੱਤ, ਸਤਾਰਾਂ ਸਾਲ ਹੋ ਗਏ ਅੱਗੇ। ਇਹ ਚਲੇ ਗਈ, ਇਹ ਹੁਣ ਮਹੀਨੇ ਕੁ ਦੇ ਅੰਦਰ ਖੜੀ ਆ ਸਤਾਰਾਂ ਸਾਲ ਚ ਤੇ ਸਤਾਰਾਂ ਸਾਲ ਬਾਹਰੇ ਗਾਲੇ ਆ। ਆਹ ਚੱਕਰ ਹੋ ਜਾਂਦਾ।
ਚਲੋ ਆਇਆ ਫਿਰ ਤੁਹਾਨੂੰ ਚੱਲੀਏ।
ਚੱਲ ਠੀਕ ਆ, ਆ ਗਿਆ ਮੈਂ।